ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੀ ਇਹਨਾਂ ਦਿਨਾਂ ਦੇ ਵਿੱਚ ਅਸਲ ਦੇ ਵਿੱਚ ਵਾਗਡੋਰ ਕਿਸ ਦੇ ਹੱਥ ਵਿੱਚ ਹੈ? ਕੀ ਸੁਖਬੀਰ ਸਿੰਘ ਬਾਦਲ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਜਾਂ ਬਲਵਿੰਦਰ ਸਿੰਘ ਭੂੰਦੜ ਨੇ, ਜਾਂ Shiromani Akali Dal ਦੇ ਬਾਗੀ ਧੜੇ ਵਾਲੇ ਨੇ? ਕਿਉਂਕਿ ਇਹਨਾਂ ਦਾ ਤਾਂ ਆਪਸੀ ਕਾਟੋ ਕਲੇਸ਼ ਹੀ ਖਤਮ ਨਹੀਂ ਹੋ ਰਿਹਾ। Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਦੋਜਹਿਦ ਕਰ ਰਹੇ ਨੇ, ਲੇਟਦੇ ਨਜ਼ਰ ਆ ਰਹੇ ਨੇ ਕਿ ਫਿਰ ਦੁਬਾਰਾ Shiromani Akali Dal ਦੀ ਪ੍ਰਧਾਨਗੀ ਮੇਰੀ ਝੋਲੀ ਵਿੱਚ ਪਾਈ ਜਾਵੇ, ਮੇਰੇ ਤੋਂ ਵੱਡਾ ਕੋਈ ਜਰਨੈਲ ਨਹੀਂ ਹੋ ਸਕਦਾ, ਮੇਰੇ ਤੋਂ ਬਿਨਾਂ Shiromani Akali Dal ਨੂੰ ਕੋਈ ਸੁਰਜੀਤ ਨਹੀਂ ਕਰ ਸਕਦਾ। ਇੱਧਰ ਇੱਕ ਵੱਡੇ ਆਗੂ ਦੀ ਖਬਰ ਆ ਰਹੀ ਹੈ ਜਿਨ੍ਹਾਂ ਦੁਆਰਾ ਧੜਾ ਧੜ Shiromani Akali Dal ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਲਗਭਗ ਬਠਿੰਡਾ ਦੇ ਸਾਰੇ ਹਲਕੇ ਕਵਰ ਕਰਨ ਦਾ ਟੀਚਾ ਮਿੱਥ ਲਿਆ ਹੈ Sikander singh Maluka ਨੇ। ਕੀ Sikander singh Maluka ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ, ਜਾਂ Shiromani Akali Dal ਦਾ ਪ੍ਰਚਾਰ ਕਰ ਰਹੇ ਨੇ? ਵੱਡੇ ਇਕੱਠ ਵੇਖੇ ਜਾ ਰਹੇ ਨੇ, ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਸਟੇਜ ਸਜਾਏ ਜਾ ਰਹੇ ਨੇ। Sikander singh Maluka ਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ, ਯਾਨੀ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਸੰਵਾਦਦਾਤਾ ਨੇ ਦੱਸਿਆ ਕਿ ਆਖਰਕਾਰ Sikander singh Maluka ਨੇ Shiromani Akali Dal ਦੀ ਵਾਗਡੋਰ ਕਿਉਂ ਸੰਭਾਲੀ ਹੈ? ਕੀ Shiromani Akali Dal ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇਗਾ? ਕੀ ਸ਼ਰਾਮ Shiromani Akali Dal ਦਾ ਜਿਹੜਾ ਆਪਸੀ ਕਟਾ ਕਾਟੋ ਕਲੇਸ਼ ਹੈ ਉਸ ਵਿੱਚ ਫਾਇਦਾ ਚੁੱਕ ਰਹੇ ਨੇ Sikander singh Maluka? ਇੱਕ ਪਾਸੇ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ, ਉਹ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਨਵੀਂ ਮੈਂਬਰਸ਼ਿਪ ਭਰਤੀ ਚਲਾਈ ਹੋਈ ਹੈ, ਉਹ ਵੱਟ ਕੱਢੀ ਆਉਂਦੀ ਆ ਰਹੀ ਹੈ। ਦੂਸਰੇ ਪਾਸੇ ਉਹਨਾਂ ਦਾ ਸਹੁਰਾ Sikander singh Maluka Shiromani Akali Dal ਲਈ ਚੋਣ ਪ੍ਰਚਾਰ ਕਰ ਰਿਹਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਤੇ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਲਗਭਗ ਪੰਜ ਦਹਾਕਿਆਂ ਤੋਂ ਬਠਿੰਡੇ ਦੇ ਵਿੱਚ ਐਕਟਿਵ ਨੇ। ਇੱਧਰ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਬਾਹਰ ਦਾ ਰਸਤਾ ਦਿਖਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਪਰਮਪਾਲ ਕੌਰ ਸਿੱਧੂ ਜਿਹੜੀ ਸੀ ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ ਵਿਰੋਧ ਵਿੱਚ ਜੰਗ ਲੜ ਰਹੀ ਸੀ ਲੋਕ ਸਭਾ ਵਾਲੀ। ਹਾਲਾਂਕਿ ਪਰਮਪਾਲ ਕੌਰ ਸਿੱਧੂ ਨੂੰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਝਟਕਾ ਲੱਗਿਆ, ਕਿਉਂਕਿ ਜਿਹੜੇ ਮਿਲਦੇ ਲਾਭ ਨੇ ਉਹ ਨਹੀਂ ਦਿੱਤੇ ਗਏ ਪਰਮਪਾਲ ਕੌਰ ਸਿੱਧੂ ਨੂੰ। ਇੱਧਰ Sikander singh Maluka ਵਾਰ-ਵਾਰ ਜਿਹੜੇ ਹੁਣ ਸੁਰਖੀਆਂ ਬਟੋਰ ਰਹੇ ਨੇ। ਇੱਕ ਪਾਸੇ Sikander singh Maluka ਵੱਲੋਂ ਇਹ ਵੀ ਗੱਲ ਕੀਤੀ ਜਾਂਦੀ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ Shiromani Akali Dal ਵੱਲੋਂ ਗੱਠ ਜੋੜ ਕੇ ਚੋਣ ਲੜੀ ਜਾਂਦੀ ਹੈ ਤਾਂ ਫਿਰ ਜਿੱਤਣ ਦੇ ਵਿੱਚ ਜਿੱਤਣਾ ਬਿਲਕੁਲ ਆਸਾਨ ਹੋ ਜਾਵੇਗਾ, ਵੱਟ ਕੱਢ ਦਿਆਂਗੇ ਕਾਂਗਰਸ ਪਾਰਟੀ ਭਾਰਤ ਦੂਜੇ ਕਾਂਗਰਸ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ। ਯਾਨੀ ਕਿ Sikander singh Maluka ਦੇ ਹੱਥ ਵਿੱਚ ਵਾਗ ਡੋਰ ਦਿੱਤੀ ਕਿਹਨੇ? Shiromani Akali Dal ਵਾਸਤੇ ਪ੍ਰਚਾਰ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਵਾਸਤੇ ਪ੍ਰਚਾਰ ਕਰ ਰਹੇ ਨੇ, ਕਿਉਂਕਿ ਨੂੰਹ ਲੱਗੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਵਾਸਤੇ, ਇਹਦੇ ਸਹੁਰਾ ਲੱਗਿਆ ਹੋਇਆ Shiromani Akali Dal ਦੇ ਗੁਲਗੁਲੇ ਗਾਉਣ ਵਾਸਤੇ। ਯਾਨੀ ਕਿ ਆਖਰਕਾਰ Shiromani Akali Dal ਦੀ ਵਾਗ ਡੋਰ Sikander singh Maluka ਨੂੰ ਕਿਸ ਨੇ ਦਿੱਤੀ ਹੈ? ਧੰਨਵਾਦ।